ਹੈਲੋ ਜੀ, ਰਾਮ ਰਾਮ ਜੀ, ਸਤਿ ਸ਼੍ਰੀ ਅਕਾਲ। ਹਾਂਜੀ, ਤੁਹਾਡੀ Monika Dhawan ਤੁਹਾਡੇ ਚੈਨਲ ਨਾਲ ਜੁੜ ਗਏ ਨੇ, ਜੋ ਕਿ ਤੁਸੀਂ ਸਭ ਜਾਣਦੇ ਹੋ। ਤੁਹਾਡਾ ਚੈਨਲ ਦਾ ਨਾਮ ਹੈ Monika Dhawan Official ਤੇ ਸੇਮ YouTube ਦਾ ਪੇਜ ਵੀ ਇਹੀ ਰਹੇਗਾ, Monika Dhawan Official। ਜਿਸ ਨੇ ਮੈਨੂੰ ਫੋਲੋ ਨਹੀਂ ਕੀਤਾ, ਉਹ ਮੈਨੂੰ ਫੋਲੋ ਕਰ ਲਵੋ ਤੇ ਜਿਸ ਨੇ YouTube ਤੇ ਨਹੀਂ ਕੀਤਾ, ਉੱਥੇ ਵੀ ਕਰ ਲਵੋ ਤੇ ਬੜਾ ਤੁਹਾਡਾ ਸ਼ੁਕਰੀਆ ਤੇ ਧੰਨਵਾਦ ਹੋਏਗਾ। ਮੇਰਾ ਫੇਸਬੁੱਕ ਪਰਿਵਾਰ ਐਂਡ my YouTube page, ਤੁਸੀਂ ਸਭ ਕਿਵੇਂ ਹੋ? ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ, ਤੰਦਰੁਸਤੀਆਂ ਵਿੱਚ ਰੱਖੇ ਤੇ ਸਾਰੇ ਸਾਰੇ ਕੰਮ ਤੁਹਾਡੇ ਵਧੀਆ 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 ਹੁੰਦੇ ਰਹਿਣ ਔਰ ਘਰ ਪਰਿਵਾਰ ਵੱਲੋਂ ਸਭ ਠੀਕ ਠਾਕ ਤੇ ਤੰਦਰੁਸਤ ਰਵੇ। ਹਾਂਜੀ, ਔਰ ਟਾਈਮਿੰਗ ਚੱਲ ਰਿਹਾ ਹੈ ਔਰ ਮੈਕਸਿਮਮ 9 ਵੱਜਣ ਵਾਲੇ ਨੇ ਤੇ ਬ੍ਰੇਕਫਾਸਟ ਵਗੈਰਾ ਬੱਚਿਆਂ ਦਾ ਜਾ ਚੁੱਕਿਆ ਹੋਇਆ ਹੈ, ਅਸੀਂ ਵੀ ਫ੍ਰੀ ਹੋ ਚੁੱਕੇ ਹਾਂ। ਪਰ ਸਿਰਫ ਕਿਚਨ ਨੂੰ ਲੈ ਕੇ ਡਿਪਾਰਟਮੈਂਟ ਜਿਹੜਾ ਨਾਸ਼ਤੇ ਨੂੰ ਲੈ ਹੁੰਦਾ, ਉੱਥੋਂ ਮੈਂ ਫ੍ਰੀ ਹੋ ਚੁੱਕੀ ਹਾਂ। ਬਾਕੀ ਮੇਰਾ ਹਾਊਸ ਜਿਹੜਾ ਕਲੀਨਿੰਗ ਹੈ, ਉਹ ਸਾਰਾ ਲਗਭਗ ਪਿਆ ਹੈ ਹਜੇ ਕਰਨ ਵਾਲਾ। ਤੇ ਸੋਚਿਆ ਚਲੋ ਸਵੇਰ ਦੀ ਮੁਲਾਕਾਤ ਆਪਣੇ ਪਰਿਵਾਰ ਫੇਸਬੁੱਕ ਨਾਲ ਕੀਤੀ ਜਾਵੇ, ਆਪਣੇ YouTube family ਨਾਲ ਕੀਤੀ ਜਾਵੇ। ਹਾਂਜੀ, ਔਰ ਪਹਿਲਾਂ ਤਾਂ ਮੈਂ ਤੁਹਾਨੂੰ ਦੱਸ ਦਵਾਂ ਕਿ ਘਰ ਦੀ ਹਲਕੀ ਹਲਕੀ ਜਿਹੜੀ ਰਿਪੇਅਰਿੰਗ ਦੇ ਬਾਰੇ ਗੱਲਬਾਤ ਹੋ ਰਹੀ ਸੀ, ਕੱਲ੍ਹ ਤੁਹਾਨੂੰ ਦਿਖਾਇਆ ਵੀ ਸੀ ਕੁਛ, ਤੇ ਉਹ ਰਿਪੇਅਰਿੰਗ ਲਗਭਗ ਕੁਛ ਕੁਛ ਹੋ ਚੁੱਕੀ ਹੈ, ਕੁਛ ਕੁਛ ਰਹਿ ਗਈ ਹੈ। ਤੇ ਇਸ ਲਈ ਜੋ ਜੋ ਵਰਕਿੰਗਸ ਕਲੀਅਰ ਹੋਈ ਹੈ ਤੇ ਉਹਦਾ ਮੈਂ ਤੁਹਾਨੂੰ ਹਲਕਾ ਜਿਹਾ ਦਿਖਾਵਾਂਗੀ ਕਿ ਮਤਲਬ ਕਿਸ ਤਰ੍ਹਾਂ ਹਰ ਇੱਕ ਚੀਜ਼ ਨੂੰ ਡੈਕੋਰੇਟ ਦੀ ਤਰ੍ਹਾਂ ਕੀਤਾ ਗਿਆ ਤੇ ਪੂਰਾ ਸੈਟਿੰਗ ਵਾਈਜ਼ ਉਹਨੂੰ ਠੀਕ ਠੀਕ ਕੀਤਾ ਗਿਆ, ਹੋਰ ਵੀ ਜ਼ਿਆਦਾ ਬੈਸਟ ਐਂਡ ਬੈਸਟ। ਦੇਖੋ ਜੀ, ਮੈਕਸਿਮਮ ਇੱਥੇ ਟਾਈਲਾਂ ਲੱਗੀਆਂ ਸੀ ਸਾਡੇ ਤੇ ਇਸ ਨੂੰ ਡਿਜ਼ਾਈਨਿੰਗ ਦੇਣ ਲਈ ਥੋੜ੍ਹਾ ਜਿਹਾ ਅਸੀਂ ਇਸ ਤਰ੍ਹਾਂ ਦਾ ਮਤਲਬ ਪੀਸੀ ਸੀਟਾਂ ਵਗੈਰਾ ਸਾਡੇ ਕੋਲ ਪੀਸ ਅਵੇਲੇਬਲ ਬਚੇ ਹੋਏ ਸੀ। ਅਸੀਂ ਸੋਚਿਆ ਵੇਸਟਿੰਗ ਕਿਉਂ ਜਾਣੇ ਆ, ਤੇ ਇਸ ਨੂੰ ਹੀ ਅਸੀਂ ਡੈਕੋਰੇਸ਼ਨ ਕਰ ਲਿੱਤਾ। ਟਾਈਲਾਂ ਦੇ ਉੱਪਰ ਸ਼ੀਟਾਂ ਵਗੈਰਾ ਇਸ ਤਰ੍ਹਾਂ ਦੀਆਂ ਲਗਾ ਲਿੱਤੀਆਂ ਤੇ ਤਾਂ ਕਿ ਇਸ ਦੀ ਚੀਜ਼ ਨੂੰ ਜਿਹੜੀ ਲੁੱਕ ਆ ਹੋਰ ਵੀ ਅਦਰਵਾਈਜ਼ ਵਧੀਆ ਮਿਲ ਸਕੇ। ਤੇ ਬਾਕੀ ਡਰਾਇੰਗ ਰੂਮ ਨੂੰ ਲੈ ਕੇ ਦੇਖਿਆ ਜਾਵੇ ਤਾਂ ਡਰਾਇੰਗ ਰੂਮ ਦੀ ਮੈਂ ਬਹੁਤ ਵਾਰ ਵੀਡੀਓ ਤੁਹਾਡੇ ਮਤਲਬ ਬਣਾ ਚੁੱਕੀ ਹਾਂ ਜਾਂ ਤੁਹਾਨੂੰ ਦਿਖਾ ਚੁੱਕੀ ਹਾਂ। ਤੇ ਸੇਮ ਦੇਖੋ ਜੀ, ਪੀਸਿਸ ਬਚੇ ਸੀ ਤੇ ਅਸੀਂ ਪੀਸਿਸ ਵੇਸਟੇਜ ਨਹੀਂ ਹੋਣ ਦਿੱਤੇ ਤੇ ਅਸੀਂ ਇਸ ਲਈ ਇਸ ਨੂੰ ਡਿਜ਼ਾਈਨ ਦੇਣ ਲਈ ਕੁਛ ਇਸ ਤਰ੍ਹਾਂ ਦੀ ਵਰਕਿੰਗ ਕਰ ਲਿੱਤੀ ਟਾਈਲਾਂ ਦੇ ਉੱਪਰ। ਤੇ ਬਾਕੀ ਕਟਰਿੰਗ ਵਗੈਰਾ ਸਾਰਾ ਤੇ ਤੁਹਾਨੂੰ ਮੈਂ ਡਰਾਇੰਗ ਰੂਮ ਦਾ ਹਾਊਸ ਬਲੌਕਿੰਗ ਦਿਖਾਇਆ ਹੋਇਆ ਹੈ, ਬਟ ਫਿਰ ਵੀ ਇੱਕ ਵਾਰ ਮੈਂ ਕੈਮਰਾ ਘੁਮਾਉਣਾ ਜ਼ਰੂਰੀ ਸਮਝਾਂਗੀ ਤਾਂ ਕਿ ਤੁਸੀਂ ਦੁਬਾਰਾ ਤੋਂ ਇੱਕ ਵਾਰ ਹਾਊਸ ਬਲੌਕਿੰਗ ਜਿਹੜਾ ਵੀ ਹੈ, ਕਲੀਨ ਐਂਡ ਨੀਟ ਜੋ ਹੋਇਆ ਹੋਇਆ ਹੈ ਕੱਲ੍ਹ ਦਾ, ਉਹਨੂੰ ਮੈਂ ਤੁਹਾਨੂੰ ਸ਼ੋਅ ਕਰਵਾ ਸਕਾਂ ਤੇ ਦਿਖਾ ਸਕਾਂ। ਤੇ ਬਾਕੀ ਮੈਕਸਿਮਮ ਜਿਹੜਾ ਕਿ ਸਮਾਨ ਆਪਣਾ ਜੋ ਵੀ ਪੀਸੀ ਸੀਟਾਂ ਵਗੈਰਾ ਜਾਂ ਕੁਛ ਵੇਸਟਿੰਗ ਸੀ, ਮੈਂ ਉਹਨੂੰ ਵੇਸਟਿੰਗਸ ਨਹੀਂ ਹੋਣ ਦਿੱਤਾ, ਉਹਨੂੰ ਕਿਤੇ ਨਾ ਕਿਤੇ ਅਵੇਲੇਬਲ ਕੀਤਾ। ਤੇ ਸੇਮ ਡਿਜ਼ਾਈਨ ਆਪਣਾ ਉਹੀ ਜਗ੍ਹਾ ਤੁਹਾਨੂੰ ਮੈਂ ਜਿਸ ਤਰ੍ਹਾਂ ਦਿਖਾਇਆ ਅੱਗੇ ਵੀ, ਤੇ ਕੈਮਰਾ ਤੁਹਾਡੇ ਸਾਹਮਣੇ ਅੱਗੇ ਪਹਿਲੀ ਵੀਡੀਓ 'ਚ ਘੁਮਾ ਚੁੱਕੀ ਹੋਈ ਸੀ ਤੇ ਹੁਣ ਵੀ ਮੈਂ ਤੁਹਾਨੂੰ ਦਿਖਾ ਦੇਵਾਂ ਕਿ ਲਗਭਗ ਇਸ ਤਰ੍ਹਾਂ ਦਾ ਕੰਮ ਹੋ ਚੁੱਕਿਆ ਹੈ। ਬਾਕੀ ਮੇਰਾ ਕਿਚਨ ਡਿਪਾਰਟਮੈਂਟ ਮੈਂ ਦੇਖਿਆ ਜਾਵੇ ਤਾਂ ਔਰ ਸੇਮ ਦੇਖੋ ਜੀ, ਤੁਹਾਨੂੰ ਮੈਂ ਦਿਖਾਨੀ ਆ, ਪਿੱਛੇ ਕੁਝ ਨਜ਼ਰ ਆ ਰਿਹਾ ਹੋਏਗਾ ਤੁਹਾਨੂੰ। ਇਸ ਤਰ੍ਹਾਂ ਦਾ ਮਤਲਬ ਜਿਹੜਾ ਵਾਲਪੇਪਰ ਸੀ, ਉਸ ਨੂੰ ਮੈਂ ਸੈਟਿੰਗ ਵਾਈਜ਼ ਬਹੁਤ ਜ਼ਿਆਦਾ ਵਧੀਆ ਕਰ ਦਿੱਤਾ, ਜਿਸ ਨਾਲ ਕਿ ਅਸੀਂ ਪੇਂਟ ਤੋਂ ਵੀ ਬਚ ਸਕੀਏ, ਕਲੀਆਂ ਤੋਂ ਵੀ ਬਚ ਸਕੀਏ ਤੇ ਸਾਡੇ ਘਰ ਦਾ ਖਲੇਰਾ, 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 ਖਲੇਰਾ ਬਹੁਤ, ਬਹੁਤ, ਬਹੁਤ ਜਿਹੜਾ ਹੁੰਦਾ ਹੈ, ਮਿੱਟੀ, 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 ਕਲੀ, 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 ਉਹ ਸਭ ਦੂਰ ਹੋ ਗਿਆ। ਔਰ ਦੇਖੋ ਜੀ, ਫਰੈਸ਼ ਪੇਪਰ ਅਸੀਂ ਇਸ ਤਰ੍ਹਾਂ ਦਾ ਵਾਲਪੇਪਰ ਵੀ ਕਿਚਨ ਦੇ ਅਵੇਲੇਬਲ ਕਰ ਲਿੱਤਾ, ਤਾਂ ਕਿ ਕਲੀਆਂ ਪੇਂਟ ਤੋਂ ਬਚ ਕੇ ਤੇ ਸਾਨੂੰ ਘੱਟੋ ਘੱਟ 4-5 ਸਾਲ ਜਿਹੜੀ ਟੈਨਸ਼ਨ ਫ੍ਰੀ ਅਸੀਂ ਹੋ ਜਾਈਏ। ਫਿਰ ਸੇਮ ਜਿਹੜੀ ਅਸੀਂ ਇੱਕ ਬਹੁਤ ਜ਼ਿਆਦਾ ਵਧੀਆ ਡੈਕੋਰੇਸ਼ਨਸ ਕੀਤੀ ਹੈ ਤੇ ਉਸ ਨੂੰ ਡੈਕੋਰੇਸ਼ਨਸ ਨੂੰ ਮੈਂ ਤੁਹਾਨੂੰ ਦਿਖਾ ਦਿੰਦੀ ਹਾਂ ਕਿ ਇਹ ਦੇਖੋ ਜੀ, ਬਹੁਤ ਵਧੀਆ ਇੱਕ ਅਸੀਂ ਚੀਜ਼ ਲਗਾਈ। ਸੇਮ ਪ੍ਰੋਬਲਮ ਤੁਹਾਨੂੰ ਮੈਂ ਦੱਸ ਚੁੱਕੀ ਹਾਂ, ਪੇਂਟ ਐਂਡ ਕਲੀ ਦੀ ਉਹੀ ਪ੍ਰੋਬਲਮ ਹੈ ਜਿਹੜੀ ਕਿ ਨਹੀਂ ਰਹਿੰਦੀ ਖੁੰਦੀ ਸੀ, ਉਹ ਸਾਡੀ ਵਿਦਿਆ ਨੇ ਆਪਣੇ ਆਪ ਹੀ ਖਰਾਬ ਕਰ ਦਿੱਤੀ। ਤੇ ਇਸ ਲਈ ਵਿਦਿਆ ਨੂੰ ਸਿਰਫ ਸੇਵਿੰਗ ਕਰਨ ਲਈ ਅਸੀਂ ਕੁਝ ਇਸ ਤਰ੍ਹਾਂ ਦਾ ਗ੍ਰੀਨ ਘਾਸ ਵਗੈਰਾ ਜਿਹੜਾ ਵੀ ਹੈ, ਮਤਲਬ ਅੱਜ ਕੱਲ੍ਹ ਮਿਲ ਰਿਹਾ ਬਹੁਤ ਜ਼ਿਆਦਾ ਮਾਰਕੀਟਿੰਗ ਦੇ ਵਿੱਚ, ਬਹੁਤ ਕਲੈਕਸ਼ਨਸ ਹੋ ਜਾਂਦੀ, ਬਹੁਤ ਚੀਜ਼ਾਂ ਦੀ ਅੱਜ ਕੱਲ੍ਹ ਸਜਾਵਟ ਆ ਚੁੱਕੀ ਹੈ। ਤੇ ਅਸੀਂ ਸੋਚਿਆ ਕਿ ਚਲੋ ਯਾਰ, ਪੇਂਟ ਵਗੈਰਾ ਕੀ ਕਰਵਾਉਣਾ ਹੈ, ਅਸੀਂ ਇਸ ਨੂੰ ਹੀ ਕੁਝ ਇਸ ਤਰ੍ਹਾਂ ਦਾ ਕਰਵਾ ਦਈਏ ਡਿਜ਼ਾਈਨਿੰਗ ਕਿ ਜਿਹੜਾ ਕਿ ਇਹ ਵੀ 4-5 ਸਾਲ ਟੈਨਸ਼ਨਸ ਫ੍ਰੀ ਹੋ ਜਾਈਏ। ਤੇ ਬਾਰ-ਬਾਰ, ਬਾਰ-ਬਾਰ ਤੁਹਾਨੂੰ ਪਤਾ ਘਰ ਦੇ ਵਿੱਚ ਕਿਹੜਾ ਕਿਤੇ ਰੋਜ਼-ਰੋਜ਼ ਕੰਮ ਹੁੰਦਾ। ਤੇ ਇਸ ਨੂੰ ਅਸੀਂ ਇਸ ਤਰ੍ਹਾਂ ਦੀ ਗ੍ਰੇਸਫੁਲਿੰਗ ਦੇ ਦਿੱਤੀ ਸੀੜੀਆਂ ਨੂੰ ਤੇ ਬਹੁਤ ਹੀ ਜ਼ਿਆਦਾ ਵਧੀਆ ਲੱਗ ਰਹੀ ਹੈ। ਮੈਨੂੰ ਤਾਂ ਵਧੀਆ ਲੱਗ ਰਹੀ ਹੈ, ਅੱਗੇ ਤੁਸੀਂ ਮੈਨੂੰ ਦੱਸਣਾ ਕਮੈਂਟਸ ਰਾਹੀਂ ਤੁਹਾਨੂੰ ਕਿੱਦਾਂ ਦੀ ਲੱਗੀ ਆਪਣਾ ਸੀੜੀਆਂ ਦੀ ਜਿਹੜੀ ਅਸੀਂ ਮਤਲਬ ਗ੍ਰੇਸ ਦਿੱਤੀ ਹੈ ਗ੍ਰੀਨ ਘਾਹ ਨੂੰ ਲੈ ਕੇ। ਤੇ ਇਹ ਦੇਖੋ ਜੀ, ਫੁੱਟ ਬਾਈ ਫੁੱਟ 14 ਸੀੜੀਆਂ ਨੇ ਤੇ 14 ਸੀੜੀਆਂ ਦੀ ਜਿਹੜੀ ਮਤਲਬ ਹੁੰਦੀ ਹੈ, ਫਰੰਟ ਪੱਥਰ ਹੀ ਹੈ ਤੇ ਬੈਕਿੰਗ ਤੇ ਅਸੀਂ ਇਹ ਡਿਜ਼ਾਈਨਿੰਗ ਸਾਰਾ ਦੇ ਦਿੱਤਾ ਹੋਇਆ। ਤੇ ਸੇਮ ਉਹੀ ਚੀਜ਼ ਸ਼ਿਕਾਇਤ ਤੁਹਾਨੂੰ ਦੱਸਿਆ ਕਿ ਸ਼ੀਟਾਂ 'ਚ ਕਾਫੀ ਵਧੀਆਂ ਹੋਈਆਂ ਸੀ, ਕਾਫੀ ਨਹੀਂ, ਕੁਝ ਕੁਝ ਵਧੀਆਂ ਸੀ। ਤੇ ਉਸ ਨੂੰ ਵੀ ਅਸੀਂ ਇਸ ਨੂੰ ਮਤਲਬ ਕੰਮ ਪੱਕਾ ਕਰ ਦਿੱਤਾ ਤਾਂ ਕਿ ਹਨੇਰੀ ਆਵੇ, ਮੀਂਹ ਆਵੇ, ਕੁਝ ਵੀ ਆਵੇ, ਇਹਨੂੰ ਚਲੋ ਅਸੀਂ ਹਜੇ ਕਰਵਾਵਾਂਗੇ, ਇਹਦਾ ਵੀ ਕੰਮ ਹੋਣ ਵਾਲਾ, ਥੋੜਾ ਜਿਹਾ ਸਿਰਫ ਇਹਨੂੰ ਸ਼ੀਟਿੰਗਸ ਕਰਵਾਵਾਂਗੇ ਤੇ ਉਸ ਤੋਂ ਬਾਅਦ ਇਹ ਵੀ ਕਲੀਅਰ ਹੋ ਜਾਏਗਾ। ਤੇ ਇਹ ਦੇਖੋ, ਟਾਈਲਾਂ ਨੂੰ ਅਸੀਂ ਮਤਲਬ ਪੱਕਾ ਸਿਸਟਮ ਕਰ ਦਿੱਤਾ, ਹਨੇਰੀ ਆ ਜੇ, ਮੀਂਹ ਆ ਜੇ, ਕੁਝ ਵੀ ਹੋ ਜੇ ਤੇ ਇਹ ਕਿਤੇ ਨਾ ਕਿਤੇ ਨਾ ਕਿਤੇ ਨਾ ਜਾਣ। ਤੇ ਬਿਲਕੁਲ ਸੇਵਿੰਗ ਲਈ ਇਸ ਤਰ੍ਹਾਂ ਦੀਆਂ ਸ਼ੀਟਾਂ ਅਸੀਂ ਮਤਲਬ ਲਗਾ ਦਿੱਤੀਆਂ, ਜਿਹੜੀਆਂ ਕਿ ਮਤਲਬ ਤੁਹਾਨੂੰ ਵੀ ਅੱਛੀਆਂ ਲੱਗਣ। ਤੇ ਟਾਈਲਾਂ ਵੀ ਜਿਹੜੀਆਂ ਵਾ ਸਾਡੀ ਅਦਰਵਾਈਜ਼ ਬਹੁਤ ਜ਼ਿਆਦਾ ਲੁੱਕ ਵਾਈਜ਼ ਅੱਛੀਆਂ ਹੋ ਗਈਆਂ ਨੇ। ਤੇ ਚਲੋ, ਸੀਲਿੰਗ ਸ਼ੀਟਸ ਬਚੀਆਂ ਨੇ ਤੇ ਘਰ ਵਿੱਚ ਰੱਖ ਕੇ ਵੀ ਵੇਸਟਿੰਗ, ਜਿਸ ਤਰ੍ਹਾਂ ਮੰਨ ਲਓ ਡਸਟ ਪੈਡ ਕਰ ਲਵੋ ਜਾਂ ਵੈਸੇ ਵਿਚਾਰਾ ਮੀਂਹ ਹਨੇਰੀ 'ਚ ਖਰਾਬ ਹੁੰਦੀਆਂ ਰਹਿੰਦੀਆਂ ਸੀ ਤੇ ਕਿਤੇ ਨਾ ਕਿਤੇ ਇਹਨਾਂ ਨੂੰ ਵਰਤਣ ਦੇ ਯੋਗ ਆ ਗਿਆ। ਤੇ ਇਸ ਤਰ੍ਹਾਂ ਦਾ ਟਾਈਲਾਂ ਦੇ ਪਿੱਛੇ ਡਿਜ਼ਾਈਨ ਜਿਹੜਾ ਡਰਾਇੰਗ ਰੂਮ 'ਚ ਦੇਖਿਆ, ਸੇਮ ਡਿਜ਼ਾਈਨ ਅਸੀਂ ਇਸ ਤਰ੍ਹਾਂ ਹੀ ਦੇ ਦਿੱਤਾ। ਤੇ ਬਾਕੀ ਉਹ ਗਰੀਸ ਪੌੜੀਆਂ ਦਾ ਦੇਖੋ, ਬਾਕੀ ਖਲੇਰੇ ਵੱਲ ਨਾ ਜਾਣਾ, ਇਹ ਆਸਤੇ ਆਸਤੇ ਚੁੱਕਿਆ ਜਾਏਗਾ। ਤੇ ਬਾਕੀ ਜਿਹੜੀ ਰਿਪੇਅਰਿੰਗ ਹੋ ਰਹੀ ਹੈ ਆਸਤੇ ਆਸਤੇ, ਉਹਨੂੰ ਨੀਟ ਐਂਡ ਕਲੀਨ ਕਰਨਾ ਬਹੁਤ ਜ਼ਰੂਰੀ ਸੀ। ਤੇ ਦੇਖੋ, ਇੱਕ ਸੇਮ ਇਸ ਤਰ੍ਹਾਂ ਹੀ ਡਰਾਇੰਗ ਰੂਮ ਦਾ ਦਰਵਾਜ਼ਾ, ਤੁਸੀਂ ਕਹਿਣਾ ਕਿ ਮੈਮ ਕਹਿ ਰਹੇ ਘੁਣ ਵਗੈਰਾ ਕਿਸ ਤਰ੍ਹਾਂ ਦਾ ਮਤਲਬ ਲੱਗ ਗਿਆ, ਤੁਹਾਨੂੰ ਦਿਖਾ ਦੇਵਾਂ ਕਿ ਇਹ ਦੇਖੋ, ਇਹ ਸੇਮ ਇਸ ਤਰ੍ਹਾਂ ਦਾ ਡਰਾਇੰਗ ਰੂਮ ਦਾ ਦਰਵਾਜ਼ਾ ਜਿਹੜਾ ਕਿ ਇਸ ਜਗ੍ਹਾ ਤੋਂ ਨਿਕਲ ਗਿਆ ਪੂਰਾ ਆਪਣੇ ਆਪ ਹੀ। ਤੇ ਨੀਚੇ ਦੇਖ ਰਹੇ ਹੋ ਕਿੰਨਾ ਦੇਖੋ ਕੂੜਾ ਪਿਆ ਹੋਇਆ, ਤੇ ਇਹਦੀ ਇਹੀ ਸੇਮ ਪ੍ਰੋਬਲਮ ਸੀ। ਤੇ ਇਸ ਲਈ ਸੋਚਿਆ ਕਿ ਚਲੋ ਹੱਥੀਂ ਲੱਗਾ ਇਹ ਵੀ ਡਰਾਇੰਗ ਰੂਮ ਦਾ ਵੀ ਕਲੀਨਿੰਗ ਐਂਡ ਪੂਰਾ ਸੈੱਟ ਬਾਈ ਸੈੱਟ ਅੱਛਾ ਲੱਗੇਗਾ। ਤੇ ਕੁਝ ਕਾਫੀ ਹੋ ਚੁੱਕਿਆ, ਕੁਝ ਕੁਝ ਕੰਮ ਰਹਿ ਗਿਆ। ਬਾਕੀ ਮੈਂ ਜਲਦੀ ਹੀ ਤੁਹਾਨੂੰ ਹਾਊਸ ਵਲੌਗਿੰਗ ਫਿਰ ਤੋਂ ਦੁਬਾਰਾ ਨੈਕਸਟ ਆਪਣਾ ਟੈਰਿਸ ਦਾ ਦਿਖਾਵਾਂਗੀ। ਤੇ ਚਲੋ ਮੈਨੂੰ ਤਾਂ ਇਹੀ ਮੰਨਣਾ ਹੈ ਕਿ ਥੋੜ੍ਹੇ ਥੋੜ੍ਹੇ ਜਿਹੇ ਘਰ ਦੇ ਵਿੱਚ ਕੰਮ ਹੁੰਦੇ ਰਹਿਣ ਤੇ ਘਰ ਦੀ ਜਿਹੜੀ ਮਨਿਆਦ ਹੈ ਹੋਰ ਵੀ ਜ਼ਿਆਦਾ ਵੱਧ ਜਾਂਦੀ ਹੈ। ਬੰਦੇ ਦੀ ਤੇ ਚਲੋ ਮਨਿਆਦ ਹੈ ਨਹੀਂ, ਬੰਦੇ ਨੇ ਕਦੋਂ ਪੁੱਗ ਜਾਣਾ। ਕਮ ਸੇ ਕਮ ਚਲੋ ਰਹਿੰਦੀ ਦੁਨੀਆ ਤੱਕ ਜਿਹੜੇ ਆਪਣੇ ਬਾਲ ਬੱਚੇ ਨੇ, ਕੋਈ ਗ੍ਰਸਤੀ ਹੈ, ਆਉਣ ਵਾਲਾ ਟਾਈਮ ਹੈ, ਕੱਲ੍ਹ ਨੂੰ ਇਹ ਤੇ ਨਾ ਕਹਿਣਗੇ ਕਿ ਸਾਡੇ ਮਾਂ ਪਿਓ ਨੇ ਸਾਡੇ ਲਈ ਕੀਤਾ ਕੀ। ਤੇ ਇਸ ਲਈ ਇਹ ਚੀਜ਼ਾਂ ਨੂੰ ਕਿਤੇ ਨਾ ਕਿਤੇ ਸੋਚ ਕੇ, ਸਮਝ ਕੇ ਹਰ ਇੱਕ ਮਾਤਾ ਪਿਤਾ ਇਹ ਚੀਜ਼ਾਂ ਆਪਣੇ ਬੱਚੇ ਲਈ ਕਰਵਾਉਂਦੇ ਹੀ ਕਰਵਾਉਂਦੇ ਆ, ਤਾਂ ਕਿ ਕੱਲ੍ਹ ਨੂੰ ਸਾਡੇ ਬੱਚੇ ਸੁੱਖ ਔਰ ਆਰਾਮ ਲੈ ਸਕਣ। ਤੇ ਬਾਕੀ ਜੀ, ਮੈਕਸਿਮਮ ਬਹੁਤ ਥੋੜ੍ਹਾ ਠੀਕ ਠੀਕ ਆ, ਤੇ ਕੁਛ ਕੁਛ ਠੀਕ ਨਹੀਂ ਆ ਹਜੇ ਵੀ। ਤੇ ਕਿਉਂਕਿ ਡਾਕਟਰ ਨੇ ਕਿਹਾ ਹੈ ਕਿ ਤੁਸੀਂ ਆਰਾਮ ਦੀ ਬਹੁਤ ਜ਼ਰੂਰਤ ਹੈ, ਪਰ ਆਰਾਮ ਤਾਂ ਮੈਨੂੰ ਤਦ ਮਿਲੇ ਨਾ ਜੇ ਮਤਲਬ ਕੰਮ ਪੂਰਾ ਮੇਰਾ ਕੰਪਲੀਟ ਜਿਹੜਾ ਘਰ ਨੂੰ ਲੈ ਕੇ ਹੋਵੇ, ਤੇ ਕੰਮ ਤੇ ਤੁਹਾਨੂੰ ਪਤਾ ਆਸਤੇ ਆਸਤੇ ਹੀ ਮੁੱਕਣਾ। ਤੇ ਬਾਕੀ ਚਲੋ ਕੋਈ ਨਾ, ਰਾਮ ਜੀ ਰੋਜ਼ ਰੋਜ਼ ਉਠਾਉਂਦੇ ਨੇ, ਕੰਮ ਨੂੰ ਕਰਵਾਉਂਦੇ ਨੇ, ਹਿੰਮਤ ਦੇ ਰਹੇ ਨੇ। ਜੇ ਪਰਮਾਤਮਾ ਸਾਡੇ ਕੋਲ ਹੈ ਤਾਂ ਸਭ ਕੁਛ ਹੈ, ਜੇ ਪਰਮਾਤਮਾ ਨਹੀਂ ਤਾਂ ਇਨਸਾਨ ਵੀ ਕੁਛ ਵੀ ਨਹੀਂ ਕਰ ਸਕਦਾ। ਤੇ ਮੈਂ ਤਾਂ ਸਿਰਫ ਉਹਨਾਂ ਨੂੰ ਹੀ ਸ਼ੁਕਰੀਆ ਕਰਾਂਗੀ ਕਿ ਮੇਰੇ ਸਤਿਗੁਰੂ ਮਹਾਰਾਜ ਜੀ, ਜੋ ਕੁਛ ਹੈ ਤੁਸੀਂ ਹੋ, ਤੁਸੀਂ ਮੈਨੂੰ ਹਿੰਮਤ ਦਿੰਦੇ ਹੋ ਤੇ ਮੈਂ ਕਰੀ ਜਾ ਰਹੀ। ਜੇ ਤੁਹਾਡੀ ਹਿੰਮਤ ਨਾ ਹੋਵੇ ਤੇ ਸ਼ਾਇਦ ਮੈਂ ਕੁਛ ਵੀ ਨਾ ਕਰ ਸਕਾਂ। ਸੋ ਬਾਕੀ ਪਰਿਵਾਰ ਫੇਸਬੁੱਕ ਜੀ, ਤੁਹਾਨੂੰ ਹਾਊਸ ਵਲੌਗਿੰਗ ਜਿੰਨੀ ਕੁ ਦਿਖਾਈ ਮੈਂ, ਕਿਸ ਤਰ੍ਹਾਂ ਦੀ ਦਿਖਾਈ ਹੈ, ਇਹਦੇ ਬਾਰੇ ਮੈਨੂੰ ਕਮੈਂਟਸ ਦੇਣਾ। ਤੇ ਬਹੁਤ ਵਧੀਆ ਲੱਗਾ ਜੀ ਔਰ ਮਾਰਨਿੰਗ ਟਾਈਮ ਤੁਹਾਡੇ ਨਾਲ ਗੱਲਬਾਤ ਕਰਕੇ। ਤੇ ਕੋਸ਼ਿਸ਼ ਕਰਾਂਗੀ ਮੋਨਿਕਾ ਧਵਨ ਤੁਹਾਡੇ ਬਹੁਤ ਜਲਦੀ ਤੁਹਾਡੇ ਨਾਲ ਫੇਸਬੁੱਕ ਲਾਈਵ ਹੋਣ। ਇੱਕ ਨਾ ਇੱਕ ਦਿਨ ਉਹ ਦਿਨ ਆ ਹੀ ਜਾਏਗਾ, ਕਿਉਂਕਿ ਹਰ ਇੱਕ ਚੀਜ਼ ਨੂੰ ਟਾਈਮ ਲੱਗਦਾ ਹੈ, ਇਹ ਤੇ ਮੈਨੂੰ ਪਤਾ ਹੈ। ਬਾਕੀ ਚਲੋ ਜੀ, ਓਕੇ ਜੀ, ਧੰਨਵਾਦ ਜੀ। ਪਰਿਵਾਰ ਸਮੇਤ ਸਭ ਠੀਕ ਠਾਕ ਰਹੋ, ਤੰਦਰੁਸਤ ਰਹੋ, ਵਧੀਆ ਵਧੀਆ ਰਹੋ ਔਰ ਪਰਮਾਤਮਾ ਤੁਹਾਨੂੰ ਸਭ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ। ਸੋ ਧੰਨਵਾਦ, ਸ਼ੁਕਰੀਆ, thank you so much ਪਰਿਵਾਰ ਫੇਸਬੁੱਕ ਜੀ, ਧੰਨਵਾਦ ਜੀ।